ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਸਵਾਗਤ ਹੈ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਮੋਨੋ ਸੰਧੀ ਜਿਵੇਂ ਕਿ ਤੁਹਾਨੂੰ ਪਤਾ ਫਲੋਰ ਤੇ ਫਲੋਰ ਦੇ ਲਾਗੇ ਚਾਗੇ ਲੁੱਟਾ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਜਿਹੜਾ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਸੀ ਜੋ ਥਮਨ ਦਾ ਨਾਮ ਨਹੀਂ ਲੈ ਰਹੀਆਂ ਸੀ ਇਸ ਵੇਲੇ ਫਲੋਰ ਪੁਲਸ ਨੂੰ ਜਿਹੜੀ ਬਹੁਤ ਵੱਡੀ ਸਫਲਤਾ ਕਹਿ ਸਕਦੇ ਆਪਾਂ ਵੀ ਹੱਥ ਲੱਗੀ ਆ ਜਦ ਦੇ ਡੀਐਸਪੀ ਐਫਐਸ ਬੱਲ ਜੀ ਫਲੋਰ ਦੇ ਵਿੱਚ ਪਹੁੰਚੇ ਉਹਨਾਂ ਵੱਲੋਂ ਬੜੇ ਸਜਜੇ ਤਰੀਕੇ ਦੇ ਨਾਲ ਹੈ ਜਿਹੜਾ ਚੋਰੀ ਅਤੇ ਲੁੱਟਾ ਖੋਹਣੀਆਂ ਵਾਰਦਾਤਾਂ ਨੂੰ ਜਿਹੜਾ ਨੇ ਜੱਥਿਆਂ ਜਾ ਰਿਹਾ ਉਹਨਾਂ ਵੱਲੋਂ ਐਸਐਚਓ ਫਲੋਰ ਸੁਖਦੇਵ ਸਿੰਘ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀ ਜੋ ਚੋਰੀ ਅਤੇ ਲੁੱਟਖੋਹਣੀਆਂ ਤੇ ਨਸ਼ੇ ਤਸਕਰਾਂ ਦੇ ਖਿਲਾਫ ਇੱਕ ਮੈਂਮ ਚਲਾਈ ਗਈ ਸੀ ਤਾਂ ਉਹਨਾਂ ਵੱਲੋਂ ਜਿਹੜਾ ਅੱਜ ਫਲੋਰ ਪੁਲਿਸ ਨੂੰ ਵੱਡੀ ਸਫਲਤਾ ਮਿਲਦੀ ਹੋਈ ਨਜ਼ਰ ਆਈ ਹੈ ਉਹਨਾਂ ਵੱਲੋਂ ਤਿੰਨ ਜਿਹੜੇ ਆ ਗੈਂਗ ਨਾਲ ਸੰਬੰਧ ਰੱਖਣ ਵਾਲੇ ਚਨ ਗੰਗਾ ਨਾਲ ਉਹਦੇ ਵਿੱਚੋਂ ਆ ਜਿਹੜੇ ਉਹਨਾਂ ਨੇ ਅੱਜ 9 ਦੋਸ਼ੀ ਗ੍ਰਿਫਤਾਰ ਕੀਤੇ ਆ 9 ਮੈਂਬਰ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਵੱਲੋਂ 11 ਮੋਟਰਸਾਈਕਲ ਲਗਭਗ ਲੁੱਟੇ ਗਏ ਸੀ ਉਹਨਾਂ ਦੇ ਕੋਲੋਂ ਤੇਜ਼ ਧੜ ਮਾਰੂ ਹਥਿਆਰ ਆ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਆ ਜਿਸ ਦੇ ਵਿੱਚ ਦਾਤ ਕਰਛ ਤੇ ਕਿਰਪਾਨ ਵਰਗੇ ਹਥਿਆਰ ਆ ਜਿਹੜੇ ਉਹ ਬਰਾਮਦ ਕੀਤੇ ਗਏ ਆ ਫਲੋਰ ਪੁਲਿਸ ਨੇ ਉਹਨਾਂ ਨੂੰ ਜਿਹੜਾ ਤਾਬੂ ਕੀਤਾ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਜਿਹੜਾ ਡੀਐਫਪੀ ਸਾਹਿਬ ਨੇ ਦੱਸਿਆ ਵੀ ਇਹ ਹੈ ਜਿਹੜਾ ਜਕੀਰੇ ਦੇ ਵਿੱਚ ਆ ਜਿਹੜਾ ਲੁੱਕੇ ਆ ਨਸ਼ਾ ਵਗੈਰਾ ਕਰਦੇ ਸੀ ਨਸ਼ੇ ਦੀ ਤੋੜ ਦੇ ਵਿੱਚ ਆ ਜਦੋਂ ਨਸ਼ਾ ਕਰ ਲੈਂਦੇ ਸੀ ਉਸ ਤੋਂ ਬਾਅਦ ਜਿਹੜਾ ਇਹ ਜਕੀਰੇ ਦੇ ਵਿੱਚ ਲੁੱਕ ਕੇ ਇਹ ਇਹ ਵਾਰਦਾਤਾਂ ਨੂੰ ਅੰਜਾਮ ਦੰਦੇ ਸੀ ਇਹਨਾਂ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ ਲੋਡੂ ਵਾਲ ਹੋ ਗਿਆ ਬਿਲਗਾ ਹੋ ਗਿਆ ਗੁਰਾਇਆ ਹੋ ਗਿਆ ਤੇ ਫਲੋਰ ਦੇ ਵਿੱਚ ਆ ਕਾਫੀ ਜਿਹੜੀਆਂ ਵਾਰਦਾਤਾਂ ਨੂੰ ਆ ਜਿਹੜਾ ਅੰਜਾਮ ਦਿੱਤਾ ਸੀ ਤਾਂ ਉਹਨਾਂ ਦੇ ਵਿੱਚੋਂ ਜਿਹੜੇ ਅੱਜ ਇਹਨਾਂ ਵੱਲੋਂ ਨੌ ਜਿਹੜੇ ਆ ਇਹ ਗਰੋ ਦੇ ਮੈਂਬਰ ਆ ਜਿਹੜੇ ਕਾਬੂ ਕੀਤੇ ਗਏ ਆ ਤੇ ਇਸ ਮੌਕੇ ਉਹਨਾਂ ਨੂੰ ਆ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਿਹੜੇ 11 ਮੋਟਰਸਾਈਕਲ ਆ ਜਿਹੜੇ ਉਹਨਾਂ ਵੱਲੋਂ ਫੜੇ ਗਏ ਆ ਤੁਹਾਨੂੰ ਦੱਸ ਦਈਏ ਪਿਛਲੇ ਦਿਨੀ ਵੀ ਇਹਨਾਂ ਵੱਲੋਂ ਆ ਜਿਹੜੀ ਕਈ 도ਚੀ ਫੜੇ ਗਏ ਸਕੇ ਜਿਹਦੇ ਬੱਚੋਂ ਮੁੰਗਾਇਲ ਵੀ ਫੜੇ ਗਏ ਸੀ ਹੋਰ ਵੀ ਬਹੁਤ ਸਾਰਾ ਫਲੋਰ ਪੁੱਸੜੇ ਚੋਰਾਂ ਨੂੰ ਫੜ ਕੇ ਜਿਹੜੀ ਕਿਤੇ ਨੇ ਹੁਣ ਫਲੋਰ ਦੇ ਵਿੱਚ ਥੋੜੀ ਜਿਹੀ ਥੱਲ ਵੀ ਪਈ ਦਿੱਸਦੀ ਆ ਚੋਰੀ ਦੀਆਂ ਵਾਰਦਾਤਾਂ ਦੇ ਉੱਤੇ ਤੇ ਇਹਨਾਂ ਨੂੰ ਆ ਜਿਹੜਾ ਵੱਡੀ ਮਾਤਰਾ ਦੇ ਵਿੱਚ 11 ਮੋਟਰਸਾਈਕਲ ਆ ਇਹਨਾਂ ਨੇ ਮੰਨਿਆ ਉਹਦੀ ਇਹਨਾਂ ਨੂੰ ਜਦੋਂ ਪੁੱਛਿਆ ਤੁਸੀਂ 30 ਤਾਂ ਇਹਨਾਂ ਵੱਲੋਂ ਮੇਰੀ ਜਾਣਕਾਰੀ ਮੁਤਾਬਕ ਇਹਨਾਂ ਨੇ ਦੱਸਿਆ ਵੀ ਲੁੱਡਵਾਲ ਗੁਰਾਇਆ ਫਲੋਰ ਤੇ ਉਸ ਤੋਂ ਇਲਾਵਾ ਬਿਲਗੇ ਬੱਚੇ ਇਹ ਜਿਹੜੀਆਂ ਇਦਾਂ ਦੀਆਂ ਲੁੱਟਾਂ ਦੀਆਂ ਲੁੱਟਾਂ ਖਵਾਉਣੀਆਂ ਵਾਰਦਾਤਾਂ ਨੂੰ ਇਹ ਅੰਜਾਮ ਦੰਦੇ ਸੀ ਕਾਕੀ ਕਿਆ ਡੀਐਫਪੀ ਐਸਐਸ ਵੱਲ ਜੀ ਨੇ ਆਉ ਸੁਣਨੇ ਆ ਬਲੇ ਬੰਦੇ ਕਾਬੂ ਤੇ ਦੇ ਆ ਉਹ ਤਾਂ ਕੋਈ ਨਹੀਂ ਕਿ ਜਸਤਰਾ ਹੋ ਜਾਂਦੇ ਆ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀਵੰਦਰ ਜਿਆਤੀ ਸ਼੍ਰੀ ਹਰਕਮਲ ਪੇ ਕਾਕੀ ਵੱਲੋਂ ਚਲਾਈ ਗਈ ਨਸ਼ਾ ਉਹਨਾਂ ਦੇ ਤੇ ਮਾੜੇ ਅੰਤਰਾ ਸਪੈਸ਼ਲ ਲੁਟਕੋਫਾਂ ਵਾਲੇ ਜਿਹੜੇ ਗਲੀਆਂ ਦੇ ਵਿੱਚ ਛੋੜੀਆਂ ਕਰਦੇ ਨੇ ਜਾਂ ਲੁਟਕੋਫ ਕਰਦੇ ਇਹਨਾਂ ਦਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ ਜਿਸ ਆਪਰੇਸ਼ਨ ਦੇ ਤਹਿਤ ਸਾਡੇ ਸਤਿ ਸ੍ਰੀ ਅਕਾਲ ਫਲੋਰ ਸੁਖਵਰ ਸੁਖਦੇਵ ਸਿੰਘ ਤੇ ਉਹਨਾਂ ਦੀ ਜਿਹੜੀ ਟੀਮ ਸੀ ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਇਹਨਾਂ ਨੂੰ ਇੱਕ ਸੀਕ੍ਰੀਟ ਕਨਫਰਮੇਸ਼ਨ ਮਿਲੀ ਸੀ ਕਿ ਨੋ ਮੈਂਬਰੀ ਗ੍ਰੋ ਜਿਹੜਾ ਵਾ ਉਹ ਇਨੀਅਸ ਕਰਾਇਆ ਜਦੋਂ ਕਿ ਪੈਟਰੋਲ ਫੋਰਮ ਵਗੈਰਾ ਲੁੱਟਣ ਦੀ ਤਿਆਰੀ ਦੇ ਵਿੱਚ ਇੱਥੇ ਜ਼ਿਕਰਾ ਹੈਗਾ ਡਿਗਲਾ ਡਿਪਾਰਟਮੈਂਟ ਦਾ ਵੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਲੁਕੀ ਹੋਇਆ ਤਾਂ ਕੋਈ ਅੰਜਾਮ ਦੇਣਗੇ ਇਹਨਾਂ ਨੇ ਫੌਰੀ ਕਾਰਵਾਈ ਕਰਦਾ ਹੋਇਆ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਲੋ ਪਾਰਟੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਕਾਬੂ ਕੀਤਾ ਜੋ ਇਹਦਾ ਰੇਡ ਜਿਹੜਾ ਉਹ ਸਫਲ ਹੋਇਆ ਤੇ ਉਸ ਵਿੱਚ ਇਹਨਾਂ ਨੇ ਨੋ ਮੈਂਬਰੀ ਬਲੋ ਜਿਹੜਾ ਉਹਨੂੰ ਗ੍ਰਫਤਾਰ ਕਰਕੇ ਉਹਨਾਂ ਕੋਲੋਂ 11 ਮੋਟਰਸਾਈਕਲ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ ਇਹਨਾਂ ਦਾ ਪਹਿਲਾਂ ਵੀ ਕੋਈ ਸਰਪਤਣਾ ਨਹੀਂ ਹੈ ਇਹਨਾਂ ਦੇ ਸਾਰਿਆਂ ਦਾ ਪ੍ਰੀਵਿਅਸ ਸਕੋਰ ਚੈੱਕ ਕੀਤਾ ਗਿਆ ਦੋ ਅਮਰਸਾਂ ਨੂੰ ਬਿਲੋਂਗ ਕਰਦੇ ਨੇ ਤੇ ਸੱਤ ਜਿਹੜੇ ਨੇ ਉਹ ਲੋਕਲ ਨੇ ਜਿਹੜੇ ਇਹਨਾਂ ਦੇ ਇਹਨਾਂ ਦੇ ਆਪੀਆਰ ਦਰਜ ਨੇ ਜਿਹੜੇ ਦੋ ਅਮਰਸਾਂ ਤੋਂ ਆਈ ਹੋਏ ਸੀ ਇਹਦੇ ਇਹਨਾਂ ਕੋਲ ਦੋ ਦੋ ਦਿਨ ਹੀ ਆ ਰਿਹਾ ਰਹੇ ਸੀ ਫੋਨ ਕਰਦੇ ਸੀ ਇਹ ਉਠੌਮਰ ਸਾਤ ਤੋਂ ਕਾਫੀ ਢੇਰ ਤੋਂ ਇੱਥੇ ਆ ਕੇ ਰਹਿਣ ਲੱਗ ਪਏ ਸੀ ਤੇ ਇਹਨਾਂ ਨੇ ਮਿਲ ਕੇ ਉਹ ਵਾਰਦਾਤਾਂ ਕਰਦੇ ਸਨ ਇਹਨਾਂ ਨੇ ਕਰੀਬ 25 ਵਾਰਦਾਤਾਂ ਕੀਤੀਆਂ ਨੇ ਜਿਹਦੇ ਵਿੱਚ ਲਾਡੋਵਾਲ ਤੋਂ ਲੈ ਕੇ ਸਾਡਾ ਏਰੀਆ ਬਰਾਇਆ ਬਿਲਗਾ ਤੇ ਫਲੋਰ ਦੇ ਵਿੱਚ ਸਰਗਰਮ ਸਨ। ਸਨਾਈਚ ਵੀ ਕਰਦੇ ਸੀ ਇਹਦੇ ਨਾਲ ਅਸੀਂ ਜਿੰਨੇ ਸਾਡੇ ਥਾਣੇ ਬਿਲਗਾ ਫਲੋਰ ਦੇ ਜਿਹੜੇ ਪੁਰਾਣੇ ਮੁਕਦਮੇ ਨੇ ਉਹ ਵੀ तकरीबन 1 ਦਰਜਨ ਦੇ ਕਰੀਬ ਏ 300 ਹੋ ਰਹੇ ਨੇ ਸਭ ਨਾਲ ਦੇ ਲੋਅ ਤੇ ਉੱਪਰ ਐਫ ਆਈ ਆਰ ਸਾਰੇ ਬੇਲ ਤੇ ਆ ਰਹੇ ਨੇ ਜਾਂ ਇਹਨਾਂ ਵਿੱਚ ਕੁਝ ਵੀ ਹੈ ਕੀ ਇਹਨਾਂ ਨੇ ਰਿਕਾਰਡ ਕੀਤਾ ਪਿਛਲੇ ਦਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਜੀ ਇਹਨਾਂ ਤੇ ਐਫ ਆਈ ਆਰ ਦਰਜ ਨੇ ਆਦਤਨ ਚੋਰ ਨੇ ਤੇ ਉਸ ਤੋਂ ਨਸ਼ੇ ਦੇ ਵੀ ਕੁਝ ਵਿੱਚੋਂ ਦੋ ਤਿੰਨ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਨੇ ਤੇ ਹੁਣ ਇਹਨਾਂ ਨੇ ਫਿਰ ਛੋਟੀਆਂ ਵਾਰਦਾਤਾਂ ਕਰਨ ਤੋਂ ਬਾਅਦ ਇਹਨਾਂ ਵੱਡੀਆਂ ਵਾਰਦਾਤਾਂ ਕਰਨ ਦੀ ਪਲਾਨਿੰਗ ਕੀਤੀ ਵੀ ਕੋਈ ਪੈਟਰੋਲ ਬੰਦ ਲੋਕ ਲਈਏ ਇਹ ਇਹਨਾਂ ਦੀ ਪਲਾਨਿੰਗ ਸੀ ਜਿਹੜਾ ਵਿੱਚ ਕੋਈ ਇਹਨਾਂ ਦਾ ਹੈਗਾ ਜੀ ਪਰ ਉਹ ਜਿਹੜਾ ਮੁੱਖ ਇਹਨਾਂ ਦਾ ਮੁੱਖ ਜਿਹੜਾ ਇਹਨੂੰ ਇਹਨਾਂ ਨੂੰ ਕਰਦੇ ਸਨ ਮੇਨ ਲੀਡ ਕਰਦਾ ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ ਨੇ ਪਰ ਇਸ ਟਾਈਮ ਉਹ ਫਲੋਰ ਦੇ ਵਿੱਚ ਰਹਿ ਰਹੇ ਹੈਗੇ ਨੇ ਉਹ ਲਖਵਿੰਦਰ ਸਿੰਘ ਆ ਤੇ ਸ੍ਰਿੰਦਰ ਸਿੰਘ ਇਹ ਦੋ ਮੇਨ ਇਹਨਾਂ ਦੇ ਜਿਹੜੇ ਫਰਕ ਨੇ ਠੀਕ ਇਹਨਾਂ ਕੋਲ ਰਹਿੰਦੇ ਸੀ ਜੀ ਇੱਕ ਆਪਣੇ ਮਕਾਨ ਹੈ ਜਾਂ ਕਿਰਾਏ ਦੇ ਮਕਾਨ ਰਹਿ ਰਹੇ ਸੀ ਕਮਰਾ ਰਹਿ ਰਹੇ ਸੀ ਇਹ ਇਹ ਮੋਸਟਲੀ ਸਾਰੇ ਜਿਹੜੇ ਸੀ ਆਪਣੇ ਮਕਾਨਾਂ ਦੇ ਵਿੱਚ ਹੀ ਰਹਿੰਦੇ ਨੇ ਤੇ ਲੋਕਲੀ ਰਹਿਣ ਵਾਲੇ ਹੈਗੇ ਨੇ ਤੇ ਆਦਤਨ ਇਹ ਜਿਹੜੇ ਅਕ੍ਰਿਨਲ ਇਹ ਹੈਗੇ ਨੇ ਜਿਹਦੇ ਬਾਈਕ ਉਹਨਾਂ ਦਾ ਚੋਰੀ ਹੋਇਆ ਆਪਣੇ ਏਰੀਆ ਦੇ ਵਿੱਚ ਸਭ ਦੇ ਜਿਹੜਾ ਫਲੋਰ ਦੇ ਆ ਜਾਂ ਅਗਰ ਜਿਹੜੇ ਪਾਸੇ ਹੋਏ ਥਾਂ ਦੇ ਵਿੱਚ ਮੋਸਟਲੀ ਜਿਹੜੇ ਆ 7-8 ਜਿਹੜੇ ਚੋਰੀ ਹੋਏ ਉਹ ਆਪਣੇ ਏਰੀਆ ਦੇ ਹੈਗੇ ਨੇ ਸਭ ਦੇ ਜਿਹੜਾ ਫਲੋਰ ਦੇ ਇੱਕ ਦੋ ਜਿਹੜੇ ਨੇ ਉਹ ਤੋਂ ਦੂਰ ਦੇ ਕਰੀਬ ਜਿਹੜੇ ਲੁਧਿਆਣੇ ਚੋਰੀ ਕੀਤੇ ਨੇ ਠੀਕ ਆ ਜਦ ਹਥਿਆਰ ਪੜਿਆਗਾ ਤੇ ਇਹ ਇਹਨਾਂ ਤੋਂ ਤਾਂ ਬੜਾ ਮਸਤ ਬਿਲਕੁਲ ਜੀ ਇਹ ਇਹਦੇ ਨਾਲ ਇਹਨਾਂ ਨੇ ਜਿਹੜਾ ਸੀ ਇਹਨੂੰ ਜਿਹੜੀ ਆਪਣੀ ਵਾਰਦਾਤ ਸੀ ਇਹਨੂੰ ਅੰਜਾਮ ਦੇਣਾ ਸੀ ਇਹਨਾਂ ਨੇ ਇਹਨਾਂ ਕੋਈ ਮਾਰੂ ਹਥਿਆਰ ਫੜੇ ਗਏ ਨੇ ਜਿਹੜੇ ਦੇ ਵਿੱਚ 8 ਦਸਤਰ ਨੇ ਤੇ 1 ਕਰਪਾ ਰਹੇ ਨੇ